ਹਾਂਜੀ ਬਾਈ, ਆਜੋ ਤੁਹਾਨੂੰ ਪਹਿਲਾਂ ਸਾਡੇ ਪਿੰਡ ਦੀਆਂ ਗਲੀਆਂ ਤੇ ਨਾਲੀਆਂ ਦਿਖਾਈਏ, ਜਿਨ੍ਹਾਂ ਲੋਕ ਕਹਿੰਦੇ ਇਹਨਾਂ ਦਾ ਕੋਈ ਵਿਕਾਸ ਕਰਨਾ ਕੋਈ ਜ਼ਰੂਰੀ ਨਹੀਂ ਸੀ, ਪਰ ਤੁਸੀਂ ਆਪ ਦੇਖੋ ਕਿੰਨੇ ਮਾੜੇ ਹਾਲਾਤ ਸੀਗੇ। ਪਰ ਸਾਡੇ ਪਿੰਡ ਦੀ ਪੰਚਾਇਤ ਨੇ ਕੀ ਹੈ, ਜੋ ਨਵੀਂ ਪੰਚਾਇਤ ਬਣੀ ਹੈ, ਬਣਨ ਸਾਰ ਹੀ ਜੋ ਗਲੀਆਂ ਨਾਲੀਆਂ ਦਾ ਕੰਮ ਬਹੁਤ ਚਿਰਾਂ ਤੋਂ ਅਧੂਰਾ ਪਿਆ ਸੀ, ਬਹੁਤ ਜ਼ਿਆਦਾ ਬੇਕਾਰ ਹੋਈਆਂ ਪਈਆਂ ਸੀਗੀਆਂ, ਉਹਨਾਂ ਨੂੰ ਸਟਾਰਟ ਕੀਤਾ। ਪਾਰਟੀ ਵਰਕਰਾਂ ਦੇ ਨਾਲ ਸਹਿਯੋਗ ਦੇ ਨਾਲ ਨਾਲ ਸਰਪੰਚ ਸਾਹਿਬ ਅਤੇ ਮੈਂਬਰਾਂ ਨੇ ਰਲ ਮਿਲ ਕੇ ਇਹਨਾਂ ਗਲੀਆਂ ਨਾਲੀਆਂ ਦੇ ਵਿਕਾਸ ਨੂੰ ਮੇਨ ਰੱਖਦੇ ਹੋਏ ਇਹਨਾਂ ਦਾ ਕੰਮ ਬਹੁਤ ਹੀ ਜ਼ੋਰਾਂ ਸ਼ੋਰਾਂ ਤੇ ਚਲਾ ਰੱਖਿਆ ਹੈਗਾ। ਤੁਸੀਂ ਆਪ ਦੇਖੋ ਕਿੰਨੇ ਮਾੜੇ ਹਾਲਾਤ ਨੇ ਇਹਨਾਂ ਗਲੀਆਂ ਦੇ, ਤੇ ਨਾਲੀਆਂ ਬਣ ਕੇ ਹੁਣ ਇਹ ਗਲੀਆਂ ਵੀ ਬਣਨ ਜਾ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਨਵੀਂ ਬਣੀ ਪੰਚਾਇਤ ਦਾ, ਜੋ ਪਿੰਡ ਦੇ ਇਸ ਵਿਕਾਸ ਕਾਰਜ ਨੂੰ ਲੈ ਕੇ ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਤੁਰੀ ਹੋਈ ਹੈਗੀ। ਤੇ ਸਰਪੰਚ ਸਾਹਿਬ ਅਤੇ ਮੈਂਬਰ ਸਾਹਿਬਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਉਹਨਾਂ ਦੇ ਨਾਲ ਵੀ ਮਿਲਾਉਂਦੇ ਹੈਗੇ। ਤੇ ਪਹਿਲਾਂ ਤੁਸੀਂ ਇਹ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਜੋ ਹੱਦ ਤੋਂ ਵੱਧ ਕੰਮ ਖਰਾਬ ਸੀਗਾ, ਬਹੁਤ ਹੀ ਜ਼ਿਆਦਾ। ਤੇ ਤੁਸੀਂ ਜਦੋਂ ਗਲੀਆਂ ਇਹ ਬਣ ਜਾਣਗੀਆਂ, ਤੁਹਾਨੂੰ ਉਸ ਤੋਂ ਬਾਅਦ ਵੀ ਅਸੀਂ ਵੀਡੀਓ ਬਣਾ ਕੇ ਦਿਖਾਵਾਂਗੇ। ਉਮੀਦ ਕਰਾਂਗੇ ਤੁਹਾਨੂੰ ਵੀ ਕੰਮ ਚੰਗੇ ਲੱਗੇ ਹੋਣਗੇ ਤੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇਹ ਵੀਡੀਓ ਸੈਂਡ ਕਰੋ ਤਾਂ ਜੋ ਇਹ ਜੋ ਕੰਮ ਕਰ ਸਕਣ ਤੇ ਇੰਨੇ ਵਧੀਆ ਕੰਮ ਤੇ ਸੋਚ ਤੋਂ ਵੀ ਵਧੀਆ, ਕਿਉਂਕਿ ਅਸੀਂ ਸੋਚ ਨਹੀਂ ਸਕਦੇ ਸੀ ਵੀ ਪੰਚਾਇਤ ਸ਼ੁਰੂਆਤ ਦੇ ਵਿੱਚ ਵੀ ਇੰਨੇ ਵਧੀਆ ਕੰਮ ਕਰਨ ਲੱਗ ਜੂਗੀ। ਪਰ ਨਵੀਂ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਸ਼ੁਰੂ ਕੀਤਾ, ਖਾਸ ਕਰ ਸਰਪੰਚ ਸਾਹਿਬ ਕਿੰਦਾ ਸਿੰਘ ਮਾਨ, ਉਹਨਾਂ ਦਾ ਵੀ ਧੰਨਵਾਦ। ਤੇ ਸਾਡੇ ਨਾਲ ਡਾਕਟਰ ਲਾਭ ਖਾਂ, ਬੰਬੂ ਦਿਓਲ, ਕਿੰਦਾ ਸਿੰਘ ਮਾਨ, ਤੇ ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਵਾਂਗੇ। ਆਓ ਚੱਲਦੇ ਹਾਂ।
ਦੀ ਪੰਚਾਇਤ ਦੀ ਹਿੰਮਤ ਨਾਲ 30 ਸਾਲ ਪੁਰਾਣਾ ਕੰਮ ਪੰਚਾਇਤ ਦੇ ਸਰਪੰਚ ਬਲਜਿੰਦਰ ਸਿੰਘ ਮਾਨ, ਜਿਨ੍ਹਾਂ ਦੀ ਅੱਜ ਹਿੰਮਤ ਦੇ ਨਾਲ ਕੋਟ ਦੁੰਨੇ ਦਾ ਨਰਕ ਨਿਕਲ ਰਿਹਾ। ਇਹਨਾਂ ਦਾ ਅਸੀਂ ਪੰਚਾਇਤ ਨੌ ਮੈਂਬਰ, ਜਿਹਦੇ ਵਿੱਚ ਲਾਭ ਖਾਂ, ਜੱਗਾ ਸਿੰਘ, 10 ਮੈਂਬਰ ਨੇ, ਨੌ ਮੈਂਬਰ ਨੇ, 10ਵਾਂ ਸਰਪੰਚ ਕਿੰਦਾ ਮਾਨ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਪਿੰਡ ਦਾ ਜਿਹੜਾ ਵਿਕਾਸ ਆ, ਬਹੁਤ ਚੰਗਾ ਹੋ ਰਿਹਾ।
ਬਸ ਬੋਲਿਆ ਕਿ ਸਾਡੀ ਉਹ ਪਿੰਡ।